MSP ਨੂੰ ਲੈ ਕੇ ਕੈਬਨਿਟ ਮੰਤਰੀ Anmol Gagan maan ਵੱਲੋਂ ਕੀਤਾ ਗਿਆ ਦਾਅਵਾ ਹੁਣ ਉਹਨਾਂ ਦਾ ਖਹਿੜਾ ਨਹੀਂ ਛੱਡ ਰਿਹਾ। ਕਿਸੇ ਨਾ ਕਿਸੇ ਮੌਕੇ ਤੇ ਉਹਨਾਂ ਨੂੰ ਸਵਾਲ ਇਸ ਬਾਬਤ ਜ਼ਰੂਰ ਹੁੰਦਾ ਹੈ, ਕਿਉਂਕਿ ਵਿਰੋਧੀ ਲੀਡਰਾਂ ਵੱਲੋਂ ਵਾਰ-ਵਾਰ ਇਸ ਬਹਾਨੇ ਮਾਨ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਹੁਣ ਇੱਕ ਵਾਰ ਫਿਰ ਮੰਤਰੀ ਸਾਹਿਬਾ ਨੂੰ ਸਵਾਲ ਹੋਇਆ ਹੈ।
ਇਹ ਤੇ ਮੈਂ ਕਾਫੀ ਵਾਰ ਜਵਾਬ ਦੇ ਚੁੱਕੀ ਹਾਂ।
ਇਹ ਜਵਾਬ MSP ਨੂੰ ਲੈ ਕੇ ਵਾਇਰਲ ਵੀਡੀਓ ਤੇ ਹੈ, ਜੋ ਮੰਤਰੀ ਸਾਹਿਬਾ ਦਾ ਪਿੱਛਾ ਛੱਡਣ ਨੂੰ ਤਿਆਰ ਨਹੀਂ। ਹੁਣ ਇੱਕ ਵਾਰ ਫਿਰ ਜਦੋਂ ਸਵਾਲ ਹੋਇਆ ਤਾਂ Anmol Gagan maan ਨੂੰ ਕਹਿਣਾ ਪਿਆ ਕਿ ਉਹ ਕਾਫੀ ਵਾਰ ਇਸ ਤੇ ਜਵਾਬ ਦੇ ਚੁੱਕੇ ਨੇ। ਪਰ ਦੂਜੇ ਪਾਸੇ ਵਿਰੋਧੀ ਲੀਡਰ MSP ਨੂੰ ਲੈ ਕੇ ਮੰਤਰੀ ਸਾਹਿਬਾ ਦੇ ਦਾਅਵੇ ਤੇ ਵਾਇਰਲ ਵੀਡੀਓ ਨੂੰ ਲੈ ਕੇ ਵਾਰ-ਵਾਰ ਘੇਰ ਰਹੇ ਨੇ। ਨਤੀਜਾ ਹੁਣ Anmol Gagan maan ਅਜਿਹੇ ਲੀਡਰਾਂ ਦਾ ਧੰਨਵਾਦ ਵੀ ਕਰ ਰਹੇ ਨੇ। ਉਹਨਾਂ ਦੁਹਰਾਇਆ ਕਿ ਮਾਨ ਸਰਕਾਰ ਸਾਰੇ ਵਾਅਦੇ ਪੂਰੇ ਕਰੇਗੀ। ਇਸ ਦੌਰਾਨ ਉਹਨਾਂ ਆਪ ਛੱਡ ਕੇ ਗਏ ਲੀਡਰਾਂ ਨੂੰ ਵੀ ਕੋਸਿਆ।
ਇਹ ਤੇ ਮੈਂ ਕਾਫੀ ਵਾਰ ਜਵਾਬ ਦੇ ਚੁੱਕੀ ਹਾਂ। ਨਹੀਂ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਜੀ। ਲੋਕ ਮੈਨੂੰ ਤੇ ਸਮਝ ਨਹੀਂ ਆਉਂਦਾ ਵੀ ਉਹਨਾਂ ਲਈ ਮੈਂ ਬਹੁਤ ਵੈਲਿਊ ਰੱਖਦੀ ਹਾਂ ਤੇ ਚੰਗੀ ਗੱਲ ਹੈ, ਨਾਮ ਲੈਣਾ ਚਾਹੀਦਾ। ਮੈਂ ਤੇ ਉਹਨਾਂ ਦੀ ਧੰਨਵਾਦੀ ਹਾਂ ਕਿ ਨਾਮ ਲੈਂਦੇ ਨੇ ਸਾਰੇ ਜਣੇ ਤੇ ਜ਼ਰੂਰ ਕਰਾਂਗੇ, ਕਿਉਂ ਨਹੀਂ ਕਰਾਂਗੇ? ਕਿਹੜਾ ਕੰਮ ਹੈ ਜਿਹੜਾ ਨਹੀਂ ਕੀਤਾ ਜਾ ਸਕਦਾ? ਬੰਦੇ ਦਾ ਇਰਾਦਾ ਮਜ਼ਬੂਤ ਹੋਣਾ ਚਾਹੀਦਾ, ਪਰਮਾਤਮਾ ਦੀ ਮਿਹਰ ਹੋਈ ਸਾਰੇ ਕੰਮ ਪੂਰੇ ਹੋਣਗੇ। ਨਹੀਂ, ਕੋਈ ਨੁਕਸਾਨ ਨਹੀਂ ਜੀ। ਉਹਨਾਂ ਤੋਂ ਬੰਦੇ ਥੋੜੀ ਸੀ ਉਹ ਤੇ ਢੰਗ ਦੇ ਹੁੰਦੇ, ਜ਼ਮੀਰ ਵਾਲੇ ਹੁੰਦੇ, ਦੀਨ ਵਾਲੇ ਹੁੰਦੇ ਤੇ ਜਾਣ ਦੋ। ਬਥੇਰੇ ਬੰਦੇ ਸਾਡੇ, ਬਥੇਰੇ ਵਲੰਟੀਅਰ ਨੇ, ਕਿਸੇ ਨੂੰ ਮੌਕਾ ਮਿਲੂਗਾ। ਇਹੋ ਜਿਹੇ ਜਿਹੜੇ ਹੋਛੇ ਬੰਦੇ ਹੁੰਦੇ ਆ ਨਾ, ਜਿਨ੍ਹਾਂ ਦਾ ਸਟੈਂਡ ਨਹੀਂ ਹੁੰਦਾ ਤੇ ਜਿਨ੍ਹਾਂ 'ਚ ਲਾਇਲਟੀ ਦੀ ਘਾਟ ਹੁੰਦੀ ਹੈ, ਦੋਗਲੇ ਹੋਣ, ਉਹਨਾਂ ਨੂੰ ਛੱਡ ਜਾਣਾ ਚਾਹੀਦਾ। ਤੇ ਉਹ ਚੰਗੀ ਗੱਲ ਹੈ, ਪਾਰਟੀ ਦੇ ਵਿੱਚੋਂ ਕੂੜਾ ਸਾਫ਼ ਹੁੰਦਾ ਤੇ ਚੰਗੇ ਬੰਦੇ ਰਹਿ ਜਾਂਦੇ ਨੇ। ਸਮਾਂ ਸਿਰ ਪਤਾ ਲੱਗ ਜਾਵੇ ਤੇ ਬਹੁਤ ਚੰਗੀ ਗੱਲ ਹੈ। ਦੇਖੋ, ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਸਾਡੇ ਉਮੀਦਵਾਰ ਕੰਗ ਸਾਹਿਬ ਦੇ ਨਾਲ ਜਿਹੜੀ ਸਾਡੇ ਸਮੁੱਚੇ MLAs ਤੇ ਮੰਤਰੀ ਸਾਹਿਬਾਨ ਦੀ ਮੀਟਿੰਗ ਹੋਈ ਹੈ ਤੇ ਜਿਹਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਸ਼ੁਭਕਾਮਨਾਵਾਂ ਦਿੱਤੀਆਂ ਨੇ ਤੇ ਲੋਕਾਂ ਦੇ ਵਿੱਚ ਉਹਨਾਂ ਦੀਆਂ ਲੋਕਾਂ 'ਚ ਜਾ ਕੇ ਵੱਧ ਤੋਂ ਵੱਧ ਉਹਨਾਂ ਦੀਆਂ ਮੁਸ਼ਕਲਾਂ ਸੁਣਨੀਆਂ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣਨੀਆਂ। ਆਲਰੇਡੀ ਅਸੀਂ ਬਹੁਤ ਸਾਰਾ ਜਿਹੜਾ ਏਰੀਆ ਆਪਣੇ ਹਲਕਿਆਂ ਦਾ ਉਹ ਕਵਰ ਕਰ ਚੁੱਕੇ ਹਾਂ ਪਹਿਲਾਂ ਹੀ ਤੇ ਦੁਬਾਰੇ ਫਿਰ ਹੁਣ ਦੌਰਾ ਜਿਹੜਾ ਉਹ ਸ਼ੁਰੂ ਹੈ ਤੇ ਜ਼ੋਰਦਾਰ ਤਰੀਕੇ ਨਾਲ ਜਿਹੜਾ ਲੋਕ ਨੇ ਉਹ ਸਾਨੂੰ ਸਮਰਥਨ ਦੇ ਰਹੇ ਨੇ। ਲੋਕ ਜਿਹੜੇ ਹੈਗੇ ਉਹ ਮੁੱਖ ਮੰਤਰੀ ਸਾਹਿਬ ਦੀ ਕਾਰਗੁਜ਼ਾਰੀ ਤੋਂ, ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਨੇ ਲੋਕ।